ਇਸ ਵੀਡੀਓ ਦੇ ਵਿੱਚ ਦੋ ਨੌਜਵਾਨ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਨਾਲ ਸਥਾਨਕ ਲੋਕ ਹੱਥੋਂ-ਪਾਈ ਕਰਦੇ ਹੋਏ ਦਿਖਾਈ ਦੇ ਰਹੇ ਨੇ। ਸ਼ਾਇਦ ਇਹਨਾਂ ਨੌਜਵਾਨਾਂ ਦਾ ਸੁਪਨਾ ਪੁਲਿਸ ਮੁਲਾਜ਼ਮ ਬਣਨ ਦਾ ਹੋਵੇ, ਜੋ ਕਿ ਪੂਰਾ ਨਾ ਹੋ ਸਕਿਆ। ਕਾਗਜ਼ਾਂ ਦੇ ਵਿੱਚ ਤਾਂ ਇਹ ਨੌਜਵਾਨ ਪੁਲਿਸ ਮੁਲਾਜ਼ਮ ਨਹੀਂ ਬਣ ਸਕੇ, ਪਰ ਪੁਲਿਸ ਦੀ ਫੀਲਿੰਗ ਲੈਣ ਲਈ ਇਹ ਨੌਜਵਾਨ ਨਕਲੀ CIA staff ਦੇ ਮੁਲਾਜ਼ਮ ਬਣ ਕੇ jalandhar ਦੇ ਮਕਸੂਦਾ ਇਲਾਕੇ ਦੇ ਵਿੱਚ ਅਜਿਹਾ ਕੰਮ ਕਰਨ ਲੱਗੇ ਕਿ ਜਿਸ ਨੂੰ ਦੇਖ ਲੋਕਾਂ ਦਾ ਪਾਰਾ ਹਾਈ ਹੋ ਗਿਆ ਅਤੇ ਫਿਰ ਲੋਕਾਂ ਨੇ ਆਪਣੇ ਗੁੱਸੇ ਦੀ ਅੱਗ ਨੂੰ ਸ਼ਾਂਤ ਕਰਨ ਲਈ ਨੌਜਵਾਨਾਂ ਨੂੰ ਫੜ ਕੇ ਅਜਿਹਾ ਸਬਕ ਸਿਖਾਇਆ ਕਿ ਹੁਣ ਇਹ ਸਾਰੀ ਜ਼ਿੰਦਗੀ ਯਾਦ ਰੱਖਣਗੇ।
ਕੱਪੜੇ ਲਾ ਰਹੇ ਸੀ।
ਭਾਈ, ਇੱਕ ਹਫ਼ਤਾ ਹੋ ਗਿਆ ਪੂਰਾ, ਇੱਕ ਹਫ਼ਤਾ ਹੋ ਗਿਆ। ਅੱਜ ਮੈਨੂੰ ਆਟੋ ਵਾਲੇ ਦਾ ਫੋਨ ਆਇਆ, ਕਹਿੰਦਾ ਭਾਈ ਇੱਕ ਮੁੰਡਾ ਆ ਕੇ ਪੈਸੇ ਖੋਂਦਾ। ਨੂੰ ਮਰਜ਼ੀ ਮੁਲਾਜ਼ਮ ਬਣ ਕੇ ਘੇਰਦੇ ਬੰਦੇ, ਤੁਹਾਡੇ ਤੇ ਆਰੋਪ ਲੱਗ ਰਹੇ ਜੀ।
ਓਏ ਆ ਪੁਰਾਣੇ ਦਾ ਦੇਖ ਇਹਨਾਂ ਸਣੀ
ਆ ਭਾਈ ਵੀ ਬੁਲਾ ਦਾ।
ਸਣੀ ਆ ਪੁਰਾਣੇ ਵਾਲਾ ਦੇਖ।
ਓਏ
ਕੌਣ ਕਿੱਥੋਂ ਲੈ ਗਿਆ ਖੋ ਕੇ?
ਵੀਰੇ, ਤੂੰ ਮੈਨੂੰ ਕਿਹਾ ਮੈਂ ਮੁਲਾਜ਼ਮ ਆ।
ਤੁਹਾਡੇ ਪਿੰਡ ਦਾ
ਗੱਲ ਕਰ ਓਏ।
ਮੈਂ ਕਿਹਾ ਸਾਡੇ ਭਰਾ ਨੇ ਸਾਰੇ।
ਇਹ ਕਹਿੰਦਾ ਤੁਹਾਡੇ ਪਿੰਡ ਦਾ ਹਰਿਆਣੇ ਦਾ। ਆਪਣੇ ਪਿੰਡ ਦਾ ਨਾਮ ਜੂਆ ਓਏ, ਲੋਕਾਂ ਦਾ ਆਟੋ ਵਾਲਾ 10-10 ਰੁਪਏ 2500।
ਭਰਾਵਾ, ਉਹਨੇ ਮੇਰੀ ਜੇਬ ਚੋਂ ਕੱਢਿਆ।
ਤੇਰਾ ਫੋਨ ਕਿੱਥੇ ਆ? ਸਭ ਕੁਝ ਹੈਗਾ ਮੇਰੇ ਕੋਲੇ ਫੋਨ।
ਕਾਕਾ, ਮੈਂ ਤੈਨੂੰ ਨਹੀਂ ਛੱਡਣਾ।
ਤੇਰੀ ਐਕਟਿਵਾ, ਤੇਰਾ ਫੋਨ। ਓਏ, ਤੂੰ ਅੱਜ ਬਹੁਤ ਗਲਤ ਬੰਦਿਆਂ ਨਾਲ ਪੰਗਾ ਪਾਇਆ, ਠੀਕ ਹੈ?
ਪੁੱਛੋ ਕੀ ਹੈ ਨਾਮ?
ਸਾਲਿਆ, ਆਪਾਂ ਟੂਰਿਸਟ ਦਿਆ।
ਨਾਮ ਪੁੱਛੋ ਭਾਜੀ।
ਤੂੰ ਸੋਚ।
ਨਾਮ ਪੁੱਛੋ ਭਾਜੀ ਇਹਦਾ।
ਇਹ ਭਾਜੀ
ਫਸ ਗਏ ਭਾਈ, ਉਹ ਮੁਲਾਜ਼ਮ ਆ ਗਏ।
ਥੋੜੇ ਦਿਨ ਪਹਿਲਾਂ ਇਹਨਾਂ ਨੇ ਇੱਕ ਜਨਾਨੀ ਦਾ ਫੋਨ ਵੀ ਖੋਇਆ।
ਇਧਰ ਹੀ
ਭਾਈ ਆ ਜੀ, ਕੀ ਨਾਮ ਤੁਹਾਡਾ?
ਮੌਕੇ ਤੇ ਵੱਡੀਆਂ ਤਸਵੀਰਾਂ, ਹੰਗਾਮਾ ਭਾਰੀ ਹੋ ਰਿਹਾ। ਇਸ ਵੇਲੇ ਦੀਆਂ ਵੱਡੀਆਂ ਤਸਵੀਰਾਂ, ਹੰਗਾਮਾ ਵਿਰੋਧ ਹੋ ਰਿਹਾ ਤੇ ਦੇਖ ਸਕਦੇ ਹੋ, ਤੁਸੀਂ ਦੇਖ ਸਕਦੇ ਹੋ, punjab ਪੁਲਿਸ ਦੇ ਨਾਮ ਤੇ ਦੇਖ ਸਕਦੇ ਹੋ ਕਿ ਠੱਗੀਆਂ ਕਰ ਰਹੇ ਸੀ। ਦੇਖ ਸਕਦੇ ਹੋ ਵੱਡਾ ਹੰਗਾਮਾ ਇਸ ਵੇਲੇ ਦੀਆਂ jalandhar ਤੋਂ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਨਹੀਂ, ਤੁਹਾਡਾ ਕੀ ਨਾਮ ਹੈ?
ਫੋਨ ਵਾਲਾ ਲਾਈਵ ਚਲਾ ਦੇ ਵੀਡੀਓ।
ਜੂਆ ਖੇਡਦੇ
ਨਹੀਂ ਭਾਜੀ, ਮੇਰੀ ਇੱਕ ਚੀਜ਼ ਸੁਣੋ, ਜੂਆ, ਇੱਕ ਮਿੰਟ ਭਾਜੀ, ਜੂਆ ਕੌਣ ਖੇਡਦਾ ਪਿਆ ਸੀ?
ਭਾਜੀ, ਇਹ ਸਾਰੇ ਬੰਦੇ ਜਿੰਨੇ ਨੇ।
ਤੁਸੀਂ ਕੌਣ ਹੋ? ਤੁਹਾਡੇ ਕੋਲ ਕੀ ਅਥਾਰਟੀ ਹੈ?
ਭਾਜੀ, ਮੈਂ ਵੀ ਖੇਡਦਾ ਹੀ ਨਾਲ।
ਨਹੀਂ, ਤੁਹਾਡੇ ਕੋਲ ਕੀ ਅਥਾਰਟੀ ਹੈ? ਉਹ ਕਹਿੰਦੇ ਤੁਸੀਂ ਐਜ਼
ਭਾਜੀ ਖੇਡਦਾ ਤੂੰ, ਮੈਂ ਤੇਰੀ ਵੀਡੀਓ ਵਿੱਚ
ਝੂਠ ਬੋਲਦਾ ਕਦੋਂ? ਲਾਂਦੇ ਵੀਡੀਓ ਮੇਰੀ ਵਿੱਚ।
ਭਾਜੀ ਤੁਸੀਂ
ਨਾਮ ਕੀ ਆ? ਨਾਮ ਦੱਸ।
ਭਾਈ, ਨਾਮ ਕੀ ਤੁਹਾਡਾ ਜੀ?
ਨਾਮ ਕੀ ਆ ਸਰ?
ਤੁਸੀਂ ਤੁਸੀਂ ਪੁਲਿਸ ਭਾਜੀ, ਤੁਸੀਂ ਪੁਲਿਸ ਪ੍ਰਸ਼ਾਸਨ ਦਾ ਨਾਮ ਲਿਆ, ਪੰਜਾਬ ਪੁਲਿਸ ਦਾ ਨਾਮ ਲਿਆ, ਉਹ ਕਹਿੰਦੇ
ਮੈਂ ਨਾਮ ਕੀ ਆ? ਮੈਂ ਨਹੀਂ ਛੱਡਣਾ, ਮੈਂ ਹੈਲੋ, ਭਾਜੀ ਕਹਿਣ ਨੂੰ ਮੈਂ ਹੁਣੇ ਮੁਲਾਜ਼ਮ ਨਾਲ ਗੱਲ ਕਰਾਵਾਂਗਾ। ਤੂੰ ਉਹਨੂੰ ਕੀ ਕਿਹਾ ਮੁਲਾਜ਼ਮ ਨੂੰ?
ਕਹਿਣ ਨੂੰ ਭਾਵੇਂ ਕਹਿਣ ਡਾਕਾ ਮਾਰਿਆ। ਤੁਸੀਂ ਜ਼ਿਕਰ ਕੀਤਾ ਕਿ
ਭਾਜੀ ਕੋਈ ਗੱਲ ਨਹੀਂ। ਭਾਈ ਇਹ ਕਹਿੰਦਾ ਭਾਜੀ ਪੈਂਟ ਹੀ ਪਾਈ ਆ।
ਭਾਈ
ਭਾਈ ਪੈਂਟ ਬੂਟ ਦੇਖੋ, ਭਾਈ ਬੂਟ ਦੇਖੋ, ਬੂਟ ਦੇਖੋ, ਖਾਕੀ ਪੈਂਟ ਬੂਟ ਪਾਏ ਭਾਈ, ਖਾਕੀ ਪੈਂਟ।
ਨਹੀਂ, ਤੁਸੀਂ ਪੁਲਿਸ ਦੀ ਮਤਲਬ ਕਿ ਇਹ ਡਰੈਸਅਪ ਦੇ ਵਿੱਚ ਲੋਕਾਂ ਨਾਲ ਇਹ ਕੰਮ ਕਰਦੇ ਹੋ?
ਭਾਜੀ ਮੈਂ ਭਾਈ ਡਰੈਸ ਪਹਿਲਾਂ।
ਨਹੀਂ, ਫਿਰ ਤੁਸੀਂ ਨਹੀਂ, ਤੁਸੀਂ ਇੱਥੇ ਬੋਲੀ ਜਾਓ, ਤੁਹਾਡੇ ਤੇ ਜਿਹੜੇ ਇਲਜ਼ਾਮ ਲੱਗ ਰਹੇ।
ਮੇਰੀ ਗੱਲ ਸੁਣੋ। ਮੈਂ ਨਹੀਂ ਛੱਡਣਾ ਯਾਰ, ਮੈਂ ਨਹੀਂ ਛੱਡਣਾ ਭਰਾਵਾ, ਗੁੱਟ ਟੈਟ ਹੋਣ ਦਿਆ ਹੋਈ ਜਾ। ਜਿਹੜੇ ਪੈਸੇ ਖੋਲੇ ਉਹਨਾਂ ਨੂੰ ਕੁੱਟਿਆ ਨੂੰ ਸਾਰੇ ਪੈਸੇ ਖੋਲੇ ਇਹਨਾਂ ਨੂੰ।
ਜਦੋਂ ਕਿੰਨੇ ਖੋਏ?
ਜਿਹੜੇ ਤੁਹਾਡੇ ਤੇ ਇਲਜ਼ਾਮ ਲੱਗ ਰਹੇ, ਉਹਨੂੰ ਕਿਵੇਂ ਦੇਖਦੇ ਹੋ ਭਾਜੀ?
ਭਾਜੀ ਕੋਈ ਪੈਸਾ ਨਹੀਂ ਖੋਇਆ ਹੈਗਾ ਜੂਆ ਖੇਡ। ਕਿੰਨੇ ਵਾਰੀ?
ਤਿੰਨ ਵਾਰੀ, ਤਿੰਨ ਵਾਰੀ ਆ ਗਿਆ।
ਭਾਈ ਮੇਰੇ ਕੋਲ ਬੰਦੇ ਪੈਸੇ ਖੋ ਗਏ ਨੇ ਰਾਜਨਗਰ ਦੇ। ਮੈਂ ਕਿਹਾ ਮੁੰਡੇ ਕੌਣ ਨੇ ਤੁਹਾਡੋ? ਮੈਨੂੰ ਅੱਜ ਭਾਈ ਸਪੈਸ਼ਲ ਸੱਦਿਆ ਉਹਨਾਂ ਨੇ। ਮੈਂ ਭਾਈ ਗਿਆ, ਇਹ ਆਂਦੇ ਨੇ ਗੁੱਟ ਫੜ ਲਿਆ ਮੁੰਡਿਆਂ ਦਾ।
ਅੱਛਾ ਜੀ।
ਕਹਿੰਦਾ ਪੈਸੇ ਦੋ। ਮੈਂ ਸੀਏ 1 ਨੇ ਫੋਨ ਕੀਤਾ ਨਿਤਿਨ ਭਾਈ ਨੂੰ, ਮੁੰਡਾ ਮੇਰਾ ਯਾਰ ਦੋਸਤ, ਉਹਨੇ ਫੋਨ ਕੀਤਾ, ਉਹ ਕਹਿੰਦਾ ਸਾਡੇ ਮੁਲਾਜ਼ਮ ਨਹੀਂ ਹੈਗਾ ਕੋਈ।
ਹਾਂ।
ਇਹ ਉੱਥੋਂ ਗਿਆ ਦੌੜ।
ਨਹੀਂ, ਇਹ ਸੀਏ ਦੇ ਮੁਲਾਜ਼ਮ ਕਹਿੰਦੇ ਆਪਣੇ ਆਪ ਨੂੰ?
ਸੀਏ ਦੇ ਮੁਲਾਜ਼ਮ
ਛਿੱਤਰ ਮਾਰੋ ਕਹਿੰਦਾ
ਸੋ ਦੋਸਤੋ, ਦੱਸ ਦਈਏ ਕਿ ਸੀਏ ਸਟਾਫ ਦਾ ਨਾਮ ਲਿੱਤਾ ਜਾ ਰਿਹਾ, ਸੀਏ ਸਟਾਫ ਦੇ ਮੁਲਾਜ਼ਮ।
ਕਹਿੰਦਾ ਮੈਂ ਸੀਏ 1 ਦੇ ਮੁਲਾਜ਼ਮ ਆ। ਆਪਾਂ ਸੀਏ 1 ਚ ਪਤਾ ਕਰਾਇਆ, ਉਹ ਕਹਿੰਦੇ ਸਾਡੇ ਕੋਈ ਮੁਲਾਜ਼ਮ ਨਹੀਂ ਹੈਗਾ। ਇਹ ਉੱਥੋਂ ਗਿਆ ਦੌੜ।
ਅੱਛਾ।
ਇਹ ਦੌੜ ਗਿਆ ਜੀ, ਘਰ ਜਾ ਰਹੇ, ਇੱਥੇ ਆ ਕੇ ਸਾਨੂੰ ਫੜਿਆ ਗਏ।
ਹਾਂ।
ਇੱਥੇ ਲੁਕਿਆ ਹੀ ਆ ਕੇ। ਆਹ ਮੁੰਡਾ ਸਾਡੇ ਕੋਲ ਫੜਿਆ ਗਿਆ ਜੀ।
ਆ ਮੁੰਡਾ।
ਨਹੀਂ, ਕਿੱਥੇ ਰਹਿਣ ਵਾਲੇ ਤੁਸੀਂ?
ਭਾਜੀ ਕੀ ਨਾਮ?
ਤੁਸੀਂ ਕਿਹੜੇ ਥਾਣੇ ਮੁਲਾਜ਼ਮ ਹੋ? ਨਹੀਂ, ਤੁਸੀਂ ਇੱਥੇ।
ਸਥਾਨਕ ਲੋਕਾਂ ਨੇ ਨੌਜਵਾਨਾਂ ਤੇ ਨਕਲੀ ਪੁਲਿਸ ਮੁਲਾਜ਼ਮ ਬਣ ਕੇ ਆਟੋ ਵਾਲਿਆਂ ਤੋਂ ਵਸੂਲੀ ਕਰਨ ਦੇ ਗੰਭੀਰ ਇਲਜ਼ਾਮ ਲਗਾਏ ਨੇ। ਇਹਨਾਂ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਪੁਲਿਸ ਦੀ ਜਾਂਚ ਦਾ ਵਿਸ਼ਾ ਹੈ। ਫਿਲਹਾਲ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਨੌਜਵਾਨਾਂ ਨੂੰ ਹਿਰਾਸਤ ਵਿੱਚ ਲੈ ਲਿਆ। ਬਾਕੀ ਪੁਲਿਸ ਦੀ ਜਾਂਚ ਤੋਂ ਬਾਅਦ ਸਾਰਾ ਕੁਝ ਸਾਹਮਣੇ ਆਵੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।